ਮਾਸੀ ਜੀ, ਫਿਰ ਤੁਸੀਂ ਕਿਉਂ ਨਹੀਂ ਮੈਨੂੰ ਸਮਝ ਰਹੇ? ਮੈਂ ਤੁਹਾਨੂੰ ਕਹੀ ਜਾਨੀ ਆ ਵੀ ਵੀਰੇ ਵਾਸਤੇ ਕਿਹੜਾ ਕੁੜੀਆਂ ਦਾ ਘਾਟਾ ਆ, ਉਹਨੂੰ ਕੋਈ ਨਾ ਕੋਈ ਕੁੜੀ ਮਿਲ ਹੀ ਜਾਊਗੀ ਬਾਹਰ ਵਾਸਤੇ। ਹਾਏ ਓਏ ਰੱਬਾ।
ਠੀਕ ਹੈ ਬਾਈ, ਜਿਵੇਂ ਤੁਸੀਂ ਕਹਿੰਦੇ ਹੋ ਮੈਨੂੰ ਮਨਜ਼ੂਰ ਹੈ, ਪਰ ਮੇਰੀ ਇੱਕ ਸ਼ਰਤ ਹੈ। ਡਿੰਪਲ ਭੈਣੇ।
ਵੀਰੇ ਆ ਗਿਆ ਤੂੰ, ਬਾਹਲਾ ਟਾਈਮ ਲਾਤਾ।
ਉਹ ਭੈਣੇ, ਸ਼ਹਿਰ ਗਿਆ ਸੀਗਾ, ਦੋਸਤ ਨੇ ਉੱਥੇ ਬਾਹਲਾ ਟਾਈਮ ਖਰਾਬ ਕਰਾਤਾ। ਤੇ ਹਾਂ ਸੱਚ, ਮੈਂ ਬਾਹਰ ਵੀ ਦੇਖਿਆ, ਮੰਮੀ ਨਹੀਂ ਦਿਸਦੀ, ਕਿੱਥੇ ਆ?
ਮਾਸੀ ਤਾਂ ਨਾਨਕੇ ਗਈ ਆ, ਉਹ ਤਾਂ ਹੀ ਤੈਨੂੰ ਫੋਨ ਲਵਾਈ ਜਾਂਦੀ ਸੀਗੀ ਵੀ ਤੈਨੂੰ ਅੱਡੇ ਤੇ ਛੱਡ ਆਉਂਦਾ।
ਉਹ ਮੈਂ ਤਾਂ ਸ਼ਹਿਰ ਸੀਗਾ, ਮੈਂ ਤਾਂ ਉਹੀ ਨਹੀਂ ਫੋਨ ਚੱਕਿਆ। ਤੇ ਨਾਲੇ ਸੁੱਖ ਨਾਲ ਹੀ ਗਈ ਐ?
ਉਹ ਪਤਾ ਨਹੀਂ, ਮਾਮੇ ਦਾ ਫੋਨ ਆਇਆ ਸੀ, ਉਹਨਾਂ ਦਾ ਪੈਲੀ ਦਾ ਕੋਈ ਰੋਲਾ ਚੱਲੀ ਜਾਂਦਾ, ਤਾਂ ਕਰਕੇ ਮਾਸੀ ਗਈ ਆ।
ਉਹ ਹਾਂ ਸੱਚ, ਮੈਂ ਦੱਸਣਾ ਭੁੱਲ ਗਿਆ, ਮਾਮੇ ਦਾ ਫੋਨ ਮੈਨੂੰ ਵੀ ਆਇਆ ਸੀ, ਮੈਂ ਤਾਂ ਉਹੀ ਨਹੀਂ ਚੱਕਿਆ। ਮੈਂ ਕਿਹਾ ਐਵੇਂ ਦਿਮਾਗ ਖਾਣਗੇ, ਮੈਂ ਛੱਡ ਪਰੇ, ਫੋਨ ਹੀ ਨਹੀਂ ਚੱਕਦਾ।
ਮਾਸੀ ਉਹੀ ਤਾਂ ਗੱਲ ਕਹਿ ਰਹੀ ਸੀ, ਕਹਿੰਦੀ ਜੇ ਅਨਮੋਲ ਗੱਲ ਕਰਦਾ ਤਾਂ ਉਹਨੂੰ ਕਹਿ ਦੇ ਵੀ ਸ਼ਾਮ ਦਾ ਵੇਲਾ, ਜੇ ਨਾ ਬੱਸ ਮਿਲੀ ਮੈਨੂੰ ਛੱਡ ਆਉਂਦਾ ਫਿਰ।
ਉਹ ਚੱਲ ਕੋਈ ਨਾ ਭੈਣੇ, ਇਹ ਮਾਮੇ ਹੋਣੀ ਵੀ ਟਿਕਦੇ ਨਹੀਂ, ਨਿੱਤ ਨਵਾਂ ਪੰਗਾ ਪਾਈ ਰੱਖਦੇ ਆ।
ਹਾਂ ਵੀਰੇ, ਗੱਲ ਤਾਂ ਤੇਰੀ ਬਿਲਕੁਲ ਸਹੀ ਆ, ਉਦੋਂ ਪਹਿਲਾਂ ਵੀ ਇਹਨਾਂ ਨੇ ਕਲੇਸ਼ ਜਾ ਪਾ ਲਿਆ ਸੀਗਾ।
ਭੈਣੇ, ਮੈਨੂੰ ਤਾਂ ਮੰਮੀ ਦੀ ਸਮਝ ਨਹੀਂ ਆਉਂਦੀ ਵੀ ਤੂੰ ਉੱਥੇ ਲੈਣ ਕੀ ਜਾਨੀ ਆ। ਇਹਨਾਂ ਦੀ ਆਪਸੀ ਲੜਾਈ ਆ, ਆਪੇ ਨਿਬੜ ਲੈਣਗੇ। ਤੂੰ ਦੱਸ ਉੱਥੇ ਕੀ ਕਰਨਾ ਜਾ ਕੇ?
ਉਹ ਚੱਲ ਕੋਈ ਗੱਲ ਨਹੀਂ ਵੀਰੇ, ਭਰਾ ਭੈਣਾਂ ਨੂੰ ਸੱਦ ਹੀ ਲੈਂਦੇ ਨੇ, ਫਿਰ ਕੀ ਹੋ ਗਿਆ ਜੇ ਮਾਸੀ ਚਲੀ ਗਈ?
ਉਹ ਸੱਦ ਤਾਂ ਲੈਂਦੇ ਆ ਭੈਣੇ, ਮੰਨਦਾ ਤੇਰੀ ਗੱਲ, ਪਰ ਸੁੱਖੀ ਸਾਂਦੀ ਸੱਦ ਲੈਣ। ਜਦੋਂ ਦੇਖੋ ਉਹਨਾਂ ਕੋਲੇ ਲੜਾਈ ਹੁੰਦੀ ਆ, ਲੜਾਈ ਦੇ ਕੰਮ 'ਚ ਮੰਮੀ ਨੂੰ ਸੱਦ ਲੈਂਦੇ ਆ। ਭਲਾ ਬੁੜੀਆਂ ਦਾ ਕੀ ਕੰਮ ਹੈ ਲੜਾਈ ਦੇ ਕੰਮ 'ਚ?
ਉਹ ਚੱਲ ਕੋਈ ਗੱਲ ਨਹੀਂ ਵੀਰੇ, ਕਿਉਂ ਘਬਰਾਈ ਜਾਣਾ ਆ, ਆ ਜੂਗੀ ਮਾਸੀ ਕੱਲ ਤੱਕ।
ਭੈਣੇ, ਘਬਰਾਉਣ ਵਾਲੀ ਗੱਲ ਹੀ ਆ ਵੀ ਮਾਮੇ ਨੂੰ ਆਪ ਨੂੰ ਨਹੀਂ ਪਤਾ ਵੀ ਕਿਉਂ ਐਵੇਂ ਲੜਾਈ 'ਚ ਸੱਦਦੇ ਹੋ। ਜੇ ਸੱਦਣਾ ਤੁਸੀਂ ਊਂ ਸੱਦ ਲਓ, ਮੈਨੂੰ ਲੱਗਦਾ ਮੈਨੂੰ ਕਹਿਣਾ ਪਊਗਾ ਮਾਮੇ ਨੂੰ ਵੀ ਭਾਈ ਸਾਨੂੰ ਨਾ ਸੱਦਿਆ ਕਰੋ।
ਬਾਈ ਤੂੰ ਨਾ ਇਹ ਗੱਲ ਕਹੀਂ, ਤੈਨੂੰ ਐ ਪਤਾ ਫਿਰ ਆਪਾਂ ਬੁਰੇ ਪੈ ਜਾਂਗੇ। ਉਹ ਤਾਂ ਭੈਣ ਭਰਾਵਾਂ ਦਾ ਰਿਸ਼ਤਾ, ਉਹਨਾਂ ਨੇ ਤਾਂ ਫੇਰ ਇੱਕ ਹੋ ਜਾਣਾ।
ਚੱਲ ਕੋਈ ਨਾ ਭੈਣੇ, ਨਹੀਂ ਕਹਿੰਦਾ। ਤੇ ਹਾਂ ਸੱਚ, ਮੈਂ ਤੈਨੂੰ ਐਂ ਕਹਿੰਦਾ ਸੀ, ਬਾਈ ਦਾ ਫੋਨ ਆਇਆ ਸੀ, ਉਹ ਕਹਿੰਦਾ ਤੇਰੀ ਭਾਬੀ ਨੂੰ ਲੈਣ ਗਿਆ ਹੋਇਆ ਤੇ ਕੱਲ ਨੂੰ ਆਵਾਂਗੇ ਅਸੀਂ ਸਵੇਰੇ।
ਲੈ ਸੱਚੀ ਭਾਬੀ ਆ ਰਹੀ ਹੈ?
ਹਾਂ ਭੈਣੇ, ਭਾਬੀ ਆ ਰਹੀ ਹੈ।
ਚੱਲ ਫਿਰ ਤਾਂ ਬਹੁਤ ਵਧੀਆ ਗੱਲ ਆ।
ਤੇ ਹਾਂ ਸੱਚ, ਮੈਂ ਤੈਨੂੰ ਐਂ ਕਹਿੰਦਾ ਸੀ, ਉਹ ਵਿਆਹ ਵਾਲੀ ਗੱਲ ਆਪਾਂ ਭਾਬੀ ਨਾਲ ਕਰੀਏ।
ਨਾ ਨਾ ਵੀਰੇ, ਤੂੰ ਹਜੇ ਭਾਬੀ ਕੋ ਕੋਈ ਗੱਲ ਨਾ ਕਰੀ। ਤੈਨੂੰ ਪਤਾ ਬੇਸ਼ੱਕ ਭਾਬੀ ਆਪਣੀ ਆ, ਪਰ ਫਿਰ ਵੀ ਡਰ ਜਾ ਲੱਗਦਾ ਨਾ ਕਿਤੇ ਕੋਈ ਗੱਲ ਨਾ ਹੋ ਜਾਵੇ।
ਭੈਣੇ, ਮੈਂ ਤੈਨੂੰ ਐਂ ਕਹਿੰਦਾ ਸੀ, ਭਾਬੀ ਤਾਂ ਹੁਣ ਆਪਣੀ ਹੋਈ ਆ, ਆਪਣੇ ਹੱਕ ਦੀ ਗੱਲ ਕਰੂਗੀ। ਮੈਂ ਤਾਂ ਇਹ ਚੀਜ਼ ਕਹਿੰਦਾ ਸੀ ਆਪਾਂ ਦੱਸ ਦਈਏ ਬਾਹਲਾ ਵਧੀਆ। ਨਹੀਂ ਭੈਣੇ, ਤੈਨੂੰ ਪਤਾ ਹੀ ਆ, ਗਲਤ ਕੰਮ ਹੋ ਜਾਊਗਾ।
ਨਹੀਂ ਵੀਰੇ, ਜਦੋਂ ਤੈਨੂੰ ਸਮਝ ਆ, ਮੈਨੂੰ ਸਮਝ ਆ, ਤੇ ਆਪਾਂ ਕੰਮ ਕਦੇ ਨਹੀਂ ਕਰ ਸਕਦੇ। ਰਹੀ ਗੱਲ ਭਾਬੀ ਦੀ, ਤੇ ਤੂੰ ਹਜੇ ਥੋੜਾ ਟਾਈਮ ਖੜ ਜਾ, ਜਦੋਂ ਮੌਕਾ ਆਇਆ ਆਪਾਂ ਉਹਨੂੰ ਵੀ ਦੱਸ ਦਵਾਂਗੇ ਫਿਰ।
ਚੱਲ ਜਿਵੇਂ ਤੂੰ ਕਹਿੰਦੀ ਆ ਭੈਣੇ, ਫਿਰ ਉਵੇਂ ਕਰ ਲੈਂਦੇ ਆ। ਤੂੰ ਮੈਨੂੰ ਐਂ ਦੱਸ, ਕੋਈ ਸਬਜ਼ੀ ਲਿਆਉਣੀ ਆ ਤਾਂ ਦੱਸ, ਫਿਰ ਸ਼ਾਮ ਵੀ ਹੋਈ ਪਈ ਆ, ਫਿਰ ਮੰਡੀਆਂ ਬੰਦ ਹੋ ਜਾਣਗੀਆਂ।
ਹਾਂ ਕੋਈ ਨਹੀਂ, ਪਹਿਲਾਂ ਤੂੰ ਐਂ ਕਰ, ਜਾ ਕੇ ਨਹਾ ਧੋ ਲੈ, ਕੱਪੜੇ ਚੇਂਜ ਕਰ ਲੈ।
ਨਹੀਂ ਨਹੀਂ ਭੈਣੇ, ਆ ਕੇ ਨਹਾਊਂਗਾ, ਫਿਰ ਤੈਨੂੰ ਪਤਾ ਫਿਰ ਮੁੜਕਾ ਆ ਜਾਊਗਾ। ਤੂੰ ਐਂ ਕਰ, ਮੈਨੂੰ ਪੈਸੇ ਦੇ ਦੇ, ਮੈਂ ਸਬਜ਼ੀ ਲਿਆਉਣਾ।
ਚੱਲ ਮੈਂ ਤੈਨੂੰ ਪੈਸੇ ਦੇਣੀ ਆ, ਚੱਲ ਤੂੰ ਸਬਜ਼ੀ ਲਿਆ ਕੇ ਦੇ ਫਿਰ।
ਆ ਜਾ ਭੈਣੇ। ਭਾਬੀ ਨਾਲ ਗੱਲ ਕਰੀਏ ਕਿ ਨਾ ਕਰੀਏ? ਭੈਣ ਤਾਂ ਕਹਿੰਦੀ ਭਾਬੀ ਨਾਲ ਗੱਲ ਕਰਨੀ ਨਹੀਂ। ਚਲ ਦੇਖਦੇ ਆਂ।
ਓਹੋ, ਬਾਹਰ ਤਾਂ ਇੰਨੀ ਗਰਮੀ ਹੈ। ਡਿੰਪਲ, ਕੀ ਹੋਇਆ? ਕਿੱਥੇ ਖੋਈ ਹੋਈ ਹੈ?
ਨਹੀਂ ਨਹੀਂ, ਕੁਝ ਵੀ ਨਹੀਂ ਭਾਬੀ, ਮੈਂ ਤਾਂ ਬਸ ਆਹ ਕੱਪੜੇ 'ਚ ਤਹਿ ਲਾਈ ਜਾਂਦੀ ਸੀ। ਬੈਠੋ ਤੁਸੀਂ।
ਮੈਨੂੰ ਲੱਗਦਾ ਤੂੰ ਠੀਕ ਨਹੀਂ ਹੈਗੀ, ਤੈਨੂੰ ਬੁਖਾਰ ਵਗੈਰਾ ਤਾਂ ਨਹੀਂ ਹੈ?
ਨਹੀਂ ਭਾਬੀ, ਮੈਂ ਠੀਕ ਹਾਂ ਬਿਲਕੁਲ, ਤੁਸੀਂ ਦੱਸੋ।
ਉਹ ਸ਼ੁਕਰ ਹੈ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ ਵੀ ਮੇਰੀ ਨਨਾਣ ਇੰਨੀ ਉਦਾਸ ਕਾਹਤੋਂ ਆ।
ਨਹੀਂ ਨਹੀਂ ਭਾਬੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਤੁਸੀਂ ਦੱਸੋ, ਤੁਹਾਡੇ ਪੇਕੇ ਜੀ ਲੱਗ ਗਿਆ ਸੀ ਇੰਨੇ ਦਿਨ ਤੁਹਾਡਾ?
ਜੀ ਤਾਂ ਡਿੰਪਲ ਲਾਉਣਾ ਹੀ ਪੈਂਦਾ ਹੈ। ਨਾਲੇ ਉਹ ਵੀ ਤਾਂ ਮੇਰਾ ਘਰ ਹੀ ਹੈ। ਨਾਲੇ ਇਹੋ ਜਿਹੀ ਕਿਹੜੀ ਕੁੜੀ ਹੈ ਜਿਹਦਾ ਪੇਕੇ ਜਾ ਕੇ ਦਿਲ ਨਾ ਲੱਗਦਾ ਹੋਵੇ?
ਇਹ ਤਾਂ ਹੈ ਭਾਬੀ, ਪਰ ਸਾਡਾ ਜੀ ਨਹੀਂ ਨਾ ਲੱਗਿਆ ਤੁਹਾਡੇ ਬਿਨਾਂ। ਤੁਹਾਨੂੰ ਪਤਾ ਹੀ ਆ, ਵੀਰੇ ਹੋਣੀ ਤਾਂ ਘਰੇ ਨਹੀਂ ਵੜਦੇ, ਤੇ ਰਹੀ ਗੱਲ ਮਾਸੀ ਦੀ, ਉਹ ਚਾਚੀ ਦੇ ਘਰੇ ਚਲੇ ਜਾਂਦੇ ਸੀਗੇ।
ਅੱਛਾ, ਇਹ ਦੋਵੇਂ ਭਰਾ ਘਰੇ ਵੜਦੇ ਹੀ ਕਦੋਂ ਨੇ? ਆ ਦੇਖ ਲੈ, ਤੇਰਾ ਵੱਡਾ ਵੀਰਾ ਮੈਨੂੰ ਗੇਟ 'ਚ ਹੀ ਛੱਡ ਕੇ ਕਹਿੰਦਾ ਮੈਨੂੰ ਤਾਂ ਕੋਈ ਕੰਮ ਹੈ, ਮੈਂ ਤਾਂ ਜਾਣਾ। ਮੈਂ ਕਿਹਾ ਚਾਹ ਪਾਣੀ ਤਾਂ ਪੀ ਕੇ ਚੱਲ ਜਾਓ। ਨਾ ਨਾ, ਮੈਂ ਤਾਂ ਚੱਲਿਆ। ਹਾਂ, ਗੱਲਾਂ ਨੇ ਇਹਨਾਂ ਦੀਆਂ।
ਬਸ ਐਂ ਕਰਦੇ ਆ ਭਾਬੀ, ਤੁਹਾਡੀ ਗੱਲ ਬਿਲਕੁਲ ਸਹੀ ਆ। ਆ ਮਾਸੀ ਦੇ ਲੋ, ਵਿਚਾਰੀ ਸਾਰਾ ਦਿਨ ਰੋਂਦੀ ਰਹਿੰਦੀ ਹੈ, ਪਿੱਟਦੀ ਰਹਿੰਦੀ ਹੈ ਵੀ ਕੋਈ ਕੰਮ ਕਰਾ ਦਿਓ, ਕੋਈ ਕੰਮ ਕਰਾ ਦਿਓ, ਗੱਲ ਹੀ ਨਹੀਂ ਸੁਣਦੇ। ਗੱਲ ਤਾਂ ਨਾ ਵੀਰੇ ਹੋਰਾਂ ਦੇ ਐਂ ਲੰਘ ਜਾਂਦੀ ਹੈ ਤੇ ਮਾਸੀ ਵਿਚਾਰੀ ਉਹ ਪਿੱਛੇ ਪਿੱਛੇ ਫਿਰਦੀ ਰਹਿੰਦੀ ਹੈ।
ਇਹ ਤਾਂ ਮੰਮੀ ਚੰਗੇ ਨੇ ਵਿਚਾਰੇ, ਜਿਹੜਾ ਇਹਨਾਂ ਨੂੰ ਕੋਈ ਕੰਮ ਨਹੀਂ ਕਹਿੰਦੇ। ਨਹੀਂ ਤਾਂ ਕੋਈ ਹੋਰ ਹੁੰਦੀ ਨਾ ਤਾਂ ਕਦੋਂ ਦੀ ਅੱਡ ਕਰ ਦਿੰਦੀ।
ਭਾਬੀ, ਤੈਨੂੰ ਕੀ ਪਤਾ ਤੇਰੀ ਸੱਸ ਤੇ ਮੇਰੀ ਮਾਸੀ ਦਾ ਸੁਭਾਅ ਕਿਹੋ ਜਿਹਾ ਆ। ਪਰ ਭਾਬੀ ਕੋਲੇ ਗੱਲ ਕਰਨੀ ਸਹੀ ਵੀ ਨਹੀਂ, ਕਿਉਂਕਿ ਭਾਬੀ ਦੀ ਤਾਂ ਮਾਸੀ ਨਾਲ ਚੰਗੀ ਬਣਦੀ ਆ। ਇਹ ਕਿੱਥੇ ਮੇਰੀ ਗੱਲ ਦਾ ਯਕੀਨ ਕਰੂਗੀ?
ਡਿੰਪਲ, ਤੂੰ ਕੀ ਸੋਚਣ ਲੱਗ ਗਈ? ਤੂੰ ਨਾ ਪਹਿਲੇ ਇਹੋ ਜਿਹੀ ਨਹੀਂ ਸੀਗੀ, ਹੁਣ ਤੂੰ ਬਹੁਤਾ ਚੁੱਪ-ਚੁੱਪ ਜਿਹੀ ਰਹਿਣ ਲੱਗ ਗਈ। ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈਗੀ ਹੈ। ਦੱਸ ਮੈਨੂੰ ਕੀ ਗੱਲ ਆ?
ਕੁਛ ਨਹੀਂ ਭਾਬੀ, ਮੈਨੂੰ ਤਾਂ ਕੁਛ ਨਹੀਂ ਹੋਇਆ। ਚਲੋ ਐਂ ਕਰੋ, ਤੁਸੀਂ ਬੈਠੋ, ਆਰਾਮ ਕਰ ਲਓ, ਆ ਮੈਂ ਕੱਪੜੇ ਰੱਖ ਕੇ ਆਨੀ ਆ।
ਆਰਾਮ ਨੂੰ ਕੀ ਹੈ ਡਿੰਪਲ, ਦੁਪਹਿਰਾ ਤਾਂ ਹੋਇਆ ਪਿਆ। ਜੇ ਮੈਂ ਸੌਂ ਗਈ ਨਾ, ਤੈਨੂੰ ਪਤਾ ਫਿਰ ਸੁਸਤੀ ਚੜ ਜਾਂਦੀ ਹੈ। ਤੂੰ ਐਂ ਕਰ, ਆ ਕੱਪੜੇ ਮੈਂ ਤੈਅ ਮਾਰ ਦਿੰਦੀ ਆ, ਆਪਾਂ ਗੱਲਾਂ ਬਾਤਾਂ ਕਰਦੇ ਆ।
ਨਹੀਂ ਨਹੀਂ ਭਾਬੀ, ਮੇਰੀ ਗੱਲ ਸੁਣੋ, ਇਹ ਕੱਪੜੇ ਨਾ ਮੈਂ ਉੱਥੇ ਹੀ ਰੱਖ ਕੇ ਆਨੀ ਆ, ਫੇਰ ਤੈਅ ਲਾ ਲਾਂਗੇ। ਮੈਂ ਗੇਟ ਲਗਾ ਕੇ ਆਨੀ ਆ, ਕਿਤੇ ਕੋਈ ਮੰਗਤਾ ਅੰਦਰ ਵੜ ਕੇ ਨਾ ਬਹਿ ਜੇ। ਤੁਹਾਨੂੰ ਪਤਾ ਹੈ ਚੋਰੀ ਚੋਰੀ ਵੀ ਬਹੁਤ ਹੁੰਦੀ ਰਹਿੰਦੀ ਹੈ ਇੱਥੇ।
ਹਾਂ, ਸਹੀ ਗੱਲ ਆ। ਚਲ ਆ ਜਾ ਜਲਦੀ।
ਆ ਗਈ ਮੈਂ, ਤੁਸੀਂ ਬੈਠੋ।
ਇਹ ਕੁੜੀ ਨੂੰ ਵੀ ਪਤਾ ਨਹੀਂ ਕੀ ਹੋਇਆ, ਇੰਨੀ ਚੁੱਪ-ਚੁੱਪ ਰਹਿਣ ਲੱਗ ਪਈ। ਡਿੰਪਲ, ਡਿੰਪਲ, ਗੱਲ ਕੀ ਹੋਈ ਹੈ? ਤੇਰੇ ਪੇਪਰ ਤਾਂ ਵਧੀਆ ਹੋ ਗਏ, ਐਵੇਂ ਕਿਸੇ ਗੱਲ ਦੀ ਕੋਈ ਟੈਨਸ਼ਨ ਤਾਂ ਨਹੀਂ ਹੈ?
ਨਹੀਂ ਭਾਬੀ, ਪੇਪਰ ਤਾਂ ਬਹੁਤ ਵਧੀਆ ਹੋਇਆ ਸੀਗਾ, ਬਸ ਵੈਸੇ ਹੀ ਨਾ ਉਦਾਸ ਜਿਹੀ ਆ ਮੈਂ।
ਲੈ ਹੈ ਕਮਲੀ, ਜੇ ਪੇਪਰ ਵਧੀਆ ਹੋ ਗਏ ਤਾਂ ਰਿਜ਼ਲਟ ਵੀ ਵਧੀਆ ਆ ਜਾਊਗਾ, ਚੰਗੇ ਬੈਂਡ ਨਾਲ ਪਾਸ ਹੋ ਜਾਏਗੀ, ਮੈਨੂੰ ਪਤਾ ਤੇਰਾ। ਐਵੇਂ ਨਹੀਂ ਮਨ ਉਦਾਸ ਕਰੀਦਾ।
ਭਾਬੀ, ਕੀ ਦੱਸਾਂ ਮੈਂ ਤੁਹਾਨੂੰ, ਜਿਹੜੀ ਗੱਲ ਮੈਂ ਤੁਹਾਨੂੰ ਦੱਸਣਾ ਨਹੀਂ ਨਾ ਚਾਹੁੰਦੀ, ਪਰ ਤੁਸੀਂ ਉਹ ਮੈਨੂੰ ਪੁੱਛ ਕੇ ਹੀ ਹਟੋਗੇ।
ਹਾਂ ਹਾਂ ਡਿੰਪਲ, ਮੈਂ ਤੈਨੂੰ ਪੁੱਛ ਨਹੀਂ ਸਕਦੀ? ਕੀ ਗੱਲ, ਮੇਰਾ ਇੰਨਾ ਵੀ ਹੱਕ ਨਹੀਂ ਹੈ ਕਿ ਮੈਂ ਤੈਨੂੰ ਕੋਈ ਵੀ ਗੱਲ ਪੁੱਛ ਸਕਾਂ?
ਹੱਕ ਤਾਂ ਹੈਗਾ ਭਾਬੀ, ਪਰ ਗੱਲ ਹੀ ਇਦਾਂ ਦੀ ਆ। ਇੱਕ ਤਾਂ ਮੇਰਾ ਜੀ ਕਰਦਾ ਕਿ ਵੀ ਤੁਹਾਨੂੰ ਗੱਲ ਨਾ ਦੱਸਾਂ, ਤੇ ਇੱਕ ਜੀ ਕਰਦਾ ਹੈ ਕਿ ਮਨਾ ਦੱਸ ਹੀ ਦੇ।
ਚੱਲ ਕੋਈ ਨਾ ਡਿੰਪਲ, ਤੂੰ ਬੇਝਿਜਕ ਹੋ ਕੇ ਮੈਨੂੰ ਗੱਲ ਦੱਸ ਦੇ, ਗੱਲ ਕੀ ਹੈ? ਨਾਲੇ ਇੱਥੇ ਕਿਹੜਾ ਕੋਈ ਹੈਗਾ ਆਪਣੇ ਤੋਂ ਇਲਾਵਾ? ਤੇਰੇ ਵੀਰੇ ਆਉਣੇ ਤਾਂ ਸ਼ਾਮ ਨੂੰ ਆਉਣਗੇ।
ਭਾਬੀ, ਪੇਪਰ ਤਾਂ ਮੇਰਾ ਬਹੁਤ ਵਧੀਆ ਹੋਇਆ ਸੀਗਾ, ਬੈਂਡ ਵੀ ਆ ਜਾਣਗੇ, ਪਰ ਗੱਲ ਕਰੋ ਵੀ ਨਾ, ਮਾਸੀ ਨੇ ਮੈਨੂੰ ਹੋਰ ਹੀ ਟੈਨਸ਼ਨ ਜਿਹੀ ਚ ਪਾਤਾ।
ਕਿਉਂ ਡਿੰਪਲ, ਮੰਮੀ ਨੇ ਕੁਛ ਕਰਤਾ? ਕੁਛ ਕਹਿ ਤਾਂ ਨਹੀਂ ਦਿੱਤਾ ਤੈਨੂੰ? ਨਾਲੇ ਤੈਨੂੰ ਪਤਾ ਹੀ ਹੈ, ਮੰਮੀ ਦਾ ਤਾਂ ਸੁਭਾਅ ਹੀ ਇਹੋ ਜਿਹਾ, ਤੂੰ ਗੁੱਸਾ ਨਾ ਕਰਿਆ ਕਰ ਉਹਨਾਂ ਦੀ ਗੱਲ ਦਾ।
ਭਾਬੀ, ਗੱਲ ਛੋਟੀ ਹੁੰਦੀ ਨਾ ਤਾਂ ਹੋਰ ਗੱਲ ਸੀ, ਪਰ ਗੱਲ ਇੰਨੀ ਵੱਡੀ ਆ ਨਾ ਵੀ ਤੁਸੀਂ ਆਪ ਦੱਸੋ ਮੈਂ ਕੀ ਕਰਾਂ।
ਤੂੰ ਮੈਨੂੰ ਖੁੱਲ ਕੇ ਗੱਲ ਦੱਸ ਦੇ, ਗੱਲ ਕੀ ਹੈ? ਨਾਲੇ ਜੇ ਤੂੰ ਗੱਲ ਨਹੀਂ ਦੱਸੇਂਗੀ, ਉਹਦਾ ਹੱਲ ਕਿਵੇਂ ਨਿਕਲੂ? ਐਵੇਂ ਸੋਚਣ ਨਾਲ ਕੋਈ ਹੱਲ ਨਹੀਂ ਨਿਕਲਣਾ। ਤੂੰ ਗੱਲ ਦੱਸ, ਗੱਲ ਕੀ ਆ?
ਭਾਬੀ, ਮੈਂ ਹੁਣ ਤੁਹਾਨੂੰ ਦੱਸ ਹੀ ਦਿੰਨੀ ਆ ਵੀ ਗੱਲ ਕੀ ਆ। ਮਾਸੀ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਜਦੋਂ ਤੇਰੇ ਬੈਂਡ ਆ ਜਾਣਗੇ ਨਾ, ਤੇ ਤੇਰਾ ਵਿਆਹ ਅਸੀਂ ਅਨਮੋਲ ਨਾਲ ਕਰ ਦਾਂਗੇ।
ਹੈਂ, ਇਹ ਕੀ ਕਹੀ ਜਾਂਦੀ ਹੈ ਤੂੰ? ਮੰਮੀ ਨੇ ਏਡੀ ਵੱਡੀ ਗੱਲ ਕਹਿ ਦਿੱਤੀ ਤੈਨੂੰ?
ਹਾਂ ਭਾਬੀ, ਵੱਡਾ ਵੀਰਾ ਵੀ ਨਾ ਇਸ ਗੱਲ ਦੇ ਨਾਲ ਸਹਿਮਤ ਆ। ਅਨਮੋਲ ਦੇ ਦੋ ਵਾਰ ਪੇਪਰ ਦੇਣ ਦੇ ਬਾਅਦ ਵੀ ਉਹਦੇ ਬੈਂਡ ਨਹੀਂ ਆਏ ਤੇ ਮਾਸੀ ਕਹਿੰਦੀ ਵੀ ਤੂੰ ਨਾ ਇਹਨੂੰ ਬਾਹਰ ਲੈ ਜਾਵੀਂ।
ਇਹ ਕੀ ਕਹਿਤਾ ਮੰਮੀ ਨੇ? ਮੈਂ ਤਾਂ ਹੋਰ ਹੀ ਸਕੀਮ ਲਾਈ ਬੈਠੀ ਸੀ। ਮੰਮੀ ਨੇ ਤਾਂ ਮੇਰੀ ਸਾਰੀ ਸਕੀਮ ਤੇ ਪਾਣੀ ਫੇਰਤਾ।
ਕੀ ਗੱਲ ਭਾਬੀ, ਤੁਸੀਂ ਚੁੱਪ ਜੇ ਕਰ ਗਏ? ਕਿਤੇ ਤੁਸੀਂ ਮਾਸੀ ਦੀ ਗੱਲ ਨਾਲ ਸਹਿਮਤ ਤਾਂ ਨਹੀਂ?
ਹਾਂ, ਨਹੀਂ ਨਹੀਂ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਅਨਮੋਲ ਨਾਲ ਗੱਲ ਹੋਈ? ਅਨਮੋਲ ਕੀ ਕਹਿੰਦਾ?
ਅਨਮੋਲ ਵੀਰੇ ਨਾਲ ਮੇਰੀ ਗੱਲ ਹੋਈ ਸੀ ਭਾਬੀ। ਵੀਰਾ ਨਹੀਂ ਇਸ ਗੱਲ ਨੂੰ ਮੰਨਦਾ ਤੇ ਨਾ ਹੀ ਮੈਂ ਮੰਨਦੀ ਆ। ਭਲਾ ਤੁਸੀਂ ਆਪ ਸੋਚੋ, ਐਵੇਂ ਭੈਣ ਭਰਾ ਦਾ ਵਿਆਹ ਕਿਵੇਂ ਹੋ ਸਕਦਾ ਆ?
ਚਲ ਸ਼ੁਕਰ ਹੈ, ਇਹ ਤਾਂ ਬਹੁਤ ਵਧੀਆ ਗੱਲ ਹੋਈ ਕਿ ਅਨਮੋਲ ਮੰਨਦਾ ਨਹੀਂ ਇਸ ਗੱਲ ਨੂੰ ਲੈ ਕੇ, ਨਹੀਂ ਤਾਂ ਮੰਮੀ ਨੇ ਜਮੀ ਪੱਠਾ ਬਿਠਾ ਦੇਣਾ ਸੀ।
ਨਾਲੇ ਭਾਬੀ, ਲੋਕ ਕੀ ਕਹਿਣਗੇ? ਤੁਸੀਂ ਆਪ ਸਮਝਦਾਰ ਹੋ, ਪੜ੍ਹੇ ਲਿਖੇ ਹੋ, ਐ ਭਲਾ ਕੌਣ ਕਰਦਾ ਹੁੰਦਾ ਆ?
ਹਾਂ ਡਿੰਪਲ, ਮੈਨੂੰ ਵੀ ਮੰਮੀ ਦੀ ਗੱਲ ਨਾ ਕੋਈ ਬਹੁਤੀ ਵਧੀਆ ਨਹੀਂ ਲੱਗੀ ਹੈਗੀ। ਨਾਲੇ ਰਿਸ਼ਤੇਦਾਰ ਕੀ ਕਹਿਣਗੇ? ਸ਼ਰੀਕਾਂ ਨੇ ਤਾਂ ਉਹੀ ਗੱਲ ਚੱਕ ਲੈਣੀ ਹੈ।
ਉਹੀ ਤਾਂ ਗੱਲ ਹੈ ਨਾ ਭਾਬੀ, ਜੇ ਦੂਰ ਦੀ ਰਿਸ਼ਤੇਦਾਰੀ ਹੁੰਦੀ ਤਾਂ ਗੱਲ ਵੱਖਰੀ ਸੀ। ਮਾਸੀ ਆ ਮੇਰੀ, ਮਾਸੀ ਤੇ ਮਾਂ ਦੇ ਵਿੱਚ ਕੋਈ ਫਰਕ ਤਾਂ ਨਹੀਂ, ਖੂਨ ਦਾ ਰਿਸ਼ਤਾ ਆ।
ਮੈਂ ਤਾਂ ਆਪ ਹੈਰਾਨ ਆ ਡਿੰਪਲ ਵੀ ਮੰਮੀ ਨੇ ਐਡੀ ਵੱਡੀ ਗੱਲ ਕਿਵੇਂ ਕਹਿਤੀ। ਜ਼ਰੂਰ ਉਹਦੇ ਕਿਸ ਨੇ ਕੰਨ ਭਰੇ ਹੋਣੇ, ਇਹੋ ਜਿਹੀ ਤਾਂ ਮੰਮੀ ਹੈ ਨਹੀਂ।
ਕੰਨ ਹੀ ਭਰੇ ਆ ਭਾਬੀ, ਪਰ ਅੱਖਾਂ ਤਾਂ ਖੁੱਲੀਆਂ ਨੇ ਨਾ। ਆ ਜੋ ਕੁਝ ਦੁਨੀਆ ਦੇ ਵਿੱਚ ਹੋਈ ਜਾਂਦਾ ਆ, ਹੁਣ ਉਹ ਵੀ ਉਦਾਂ ਹੀ ਕਰਨਾ ਚਾਹੁੰਦੇ ਆ।
ਕੋਈ ਚੰਗੀ ਗੱਲ ਵੀ ਹੋਵੇ ਤਾਂ ਹੀ ਸਹਿਮਤ ਹੋਈਏ, ਚੰਗੀ ਗੱਲ ਤਾਂ ਹੈ ਨਹੀਂ। ਚੱਲ ਕੋਈ ਨਾ, ਤੂੰ ਬਾਹਲਾ ਨਾ ਸੋਚ, ਆਪਾਂ ਕੋਈ ਨਾ ਕੋਈ ਹੱਲ ਤਾਂ ਜ਼ਰੂਰ ਕੱਢਾਂਗੇ।
ਉਹੀ ਤਾਂ ਗੱਲ ਆ ਨਾ ਭਾਬੀ, ਮੈਨੂੰ ਤਾਂ ਸੋਚ ਸੋਚ ਕੇ ਟੈਨਸ਼ਨ ਹੋਈ ਪਈ ਆ। ਆ ਹੁਣ ਜਦੋਂ ਤੁਸੀਂ ਆ ਗਏ ਨਾ, ਤਾਂ ਜਾ ਕੇ ਮਾੜਾ ਜਿਹਾ ਦਿਲ ਲੱਗਿਆ, ਨਹੀਂ ਤਾਂ ਮੈਨੂੰ ਹਜੇ ਵੀ ਐਂ ਹੋਈ ਜਾਂਦਾ ਵੀ ਜੇ ਕਿਤੇ ਮਾਸੀ ਨਾ ਮੰਨੀ, ਮੇਰਾ ਕੀ ਬਣੂਗਾ।
ਓਹੋ, ਐਵੇਂ ਟੈਨਸ਼ਨ ਨਾ ਲੈ, ਟੈਨਸ਼ਨ ਨਾਲ ਕਿਹੜਾ ਕੋਈ ਹੱਲ ਹੋ ਜਾਊਗਾ? ਮੰਮੀ ਦੇ ਆਉਣ ਤੋਂ ਪਹਿਲਾਂ ਨਾ ਆਪਾਂ ਕੋਈ ਨਾ ਕੋਈ ਸਕੀਮ ਜ਼ਰੂਰ ਲਾਉਨੇ ਆ, ਹੱਲ ਕੱਢਾਂਗੇ ਆਪਾਂ, ਟੈਨਸ਼ਨ ਨਾ ਲੈ। ਚਲ ਆਇਆ, ਆਪਾਂ ਕੋਈ ਕੰਮ ਧੰਦਾ ਕਰੀਏ।
ਚੰਗਾ ਭਾਬੀ, ਆ ਜਾਓ।
ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।
ਹਾਂ ਦੱਸ ਬੁਲਬੁਲ, ਕੀ ਜ਼ਰੂਰੀ ਗੱਲ ਕਰਨੀ ਹੈ? ਫੇਰ ਮੈਂ ਨਾ ਕੰਮ ਜਾਣਾ ਕੋਈ।
ਮੇਰੀ ਵਾਰੀ ਤੁਹਾਨੂੰ ਕੰਮ ਸੁਝਦੇ ਨੇ, ਕਦੇ ਤਾਂ ਟਿੱਕੇ ਘਰੇ ਬਹਿ ਜਾ ਕਰੋ।
ਉਹ ਘਰੇ ਬਹਿ ਕੇ ਕੀ ਮੈਂ ਮੱਖੀਆਂ ਮਾਰਨੀ ਐ? ਮੈਂ ਕੋਈ ਜ਼ਰੂਰੀ ਕੰਮ ਚੱਲਿਆ ਸੀ।
ਚਲੋ ਠੀਕ ਹੈ ਫਿਰ, ਜਾਓ ਤੁਸੀਂ ਜ਼ਰੂਰੀ ਕੰਮ, ਮੇਰੀ ਗੱਲ ਕਿੱਥੇ ਸੁਣਦੇ ਹੋ ਤੁਸੀਂ?
ਉਹ ਹੁਣ ਦੱਸ ਵੀ ਦੇ ਕੀ ਗੱਲ ਹੋਈ ਐ।
ਮੈਨੂੰ ਆ ਡਿੰਪਲ ਨੇ ਹੋਰ ਹੀ ਗੱਲ ਦੱਸਤੀ, ਕੀ ਇਹ ਗੱਲ ਸੱਚੀ ਹੈ? ਮੈਂ ਤਾਂ ਸੁਣ ਕੇ ਹੈਰਾਨ ਹੋ ਗਈ।
ਨਾ ਹੁਣ ਤੈਨੂੰ ਉਹਨੇ ਕਿਹੜੀ ਗੱਲ ਦੱਸਤੀ?
ਡਿੰਪਲ ਨੇ ਮੈਨੂੰ ਦੱਸਿਆ ਕਿ ਮੰਮੀ ਕਹਿੰਦੀ ਹੈ ਅਨਮੋਲ ਨਾਲ ਵਿਆਹ ਕਰਵਾ ਲਾ। ਕੀ ਤੁਸੀਂ ਵੀ ਇਸ ਗੱਲ ਨਾਲ ਸਹਿਮਤ ਹੋ?
ਹਾਂ, ਮੈਂ ਵੀ ਸਹਿਮਤ ਹਾਂ ਇਹਦੇ 'ਚ, ਤੇ ਨਾਲੇ ਇਹਦੇ 'ਚ ਮਾੜਾ ਵੀ ਕੀ ਐ?
ਨਾ ਇਸ 'ਚ ਚੰਗਾ ਵੀ ਕੀ ਹੈ? ਤੁਹਾਡਾ ਦਿਮਾਗ ਤਾਂ ਠੀਕ ਹੈ? ਨਾਲੇ ਲੋਕ ਕੀ ਕਹਿਣਗੇ? ਤੁਹਾਨੂੰ ਸ਼ਰਮ ਨਹੀਂ ਆਈ ਇਹੋ ਜਿਹੀ ਗੱਲ ਕਰਦੇ ਨੂੰ?
ਲੋਕ ਤਾਂ ਬੜਾ ਕੁਝ ਕਹਿੰਦੇ ਆ, ਜਦੋਂ ਕੋਈ ਗੱਲ ਨਹੀਂ ਹੁੰਦੀ। ਸਾਨੂੰ ਲੋਕਾਂ ਦੀ ਕੋਈ ਪਰਵਾਹ ਨਹੀਂ।
ਆਹੋ, ਤੁਹਾਨੂੰ ਤਾਂ ਕੋਈ ਪਰਵਾਹ ਨਹੀਂ ਹੈਗੀ, ਤਾਂ ਵਿਚਾਰੀ ਕੁੜੀ ਨੂੰ ਤਾਂ ਪਰਵਾਹ ਹੈਗੀ ਹੈ। ਮੰਨਿਆ ਉਹਦੇ ਸਿਰ ਤੇ ਮਾਪਿਓ ਨਹੀਂ ਹੈਗੇ, ਤਾਂ ਤੁਸੀਂ ਉਹਦੇ ਨਾਲ ਐਂ ਥੋੜੀ ਧੱਕਾ ਕਰ ਸਕਦੇ ਹੋ।
ਨਾ ਇਹਦੇ 'ਚ ਧੱਕੇ ਵਾਲੀ ਕੀ ਗੱਲ ਐ? ਘਰ ਦੀ ਕੁੜੀ ਐ ਤੇ ਘਰ ਦੀ ਗੱਲ ਘਰ 'ਚ ਹੀ ਰਹਿ ਜੂ।
ਕੋਈ ਹੋਰ ਗੱਲ ਹੋਵੇ ਤਾਂ ਮੰਨੀਏ, ਆ ਵਿਆਹ ਵਾਲੀ ਗੱਲ ਮੈਨੂੰ ਤਾਂ ਨਹੀਂ ਠੀਕ ਲੱਗੀ।
ਨਾ ਜੇ ਤੈਨੂੰ ਠੀਕ ਨਹੀਂ ਲੱਗੀ ਤਾਂ ਅਸੀਂ ਕੀ ਕਰੀਏ? ਹੁਣ ਤੇਰੇ ਕਰਕੇ ਸਲਾਹ ਬਦਲ ਦਈਏ?
ਆਹੋ, ਸਲਾਹ ਤਾਂ ਮੇਰੇ ਕਰਕੇ ਕਿਉਂ ਬਦਲਣੀ ਹੈ? ਨਾ ਤੁਸੀਂ ਐਂ ਦੱਸੋ ਭਲਾ, ਮਾਸੀ ਦੀ ਕੁੜੀ ਨਾਲ ਰਿਸ਼ਤਾ ਕਰਾਉਣਾ ਕਿਤੇ ਚੰਗੀ ਗੱਲ ਹੈ? ਤੁਹਾਡੇ ਦਿਮਾਗ 'ਚ ਪਤਾ ਨਹੀਂ ਕੀ ਤੂੜੀ ਭਰੀ ਹੈ।
ਹੋਰ ਫਿਰ ਤੂੰ ਦੱਸ ਦੇ, ਜੇ ਆਪਾਂ ਕੋਈ ਹੋਰ ਕੁੜੀ ਲੱਭਦੇ ਆ ਨਾ, ਅਗਲੀ 40 ਲੱਖ ਤੋਂ ਘੱਟ ਨਹੀਂ ਮੰਨਦੀ।
ਲਾਲਚ ਨੇ ਨਾ ਤੁਹਾਨੂੰ ਇੰਨਾ ਅੰਨਾ ਕਰਤਾ ਨਾ ਕਿ ਕੁਝ ਨਹੀਂ ਸੁਝਦਾ। ਨਾ ਮੈਨੂੰ ਐਂ ਦੱਸੋ, ਜੇ ਅਨਮੋਲ ਦੇ ਬਾਹਰ ਜਾਣ ਦਾ ਕੀੜਾ ਹੈ, 40 ਲੱਖ ਤਾਂ ਲੱਗਣਗੇ। ਇਹਦਾ ਮਤਲਬ ਇਹ ਥੋੜੀ ਹੈ ਕਿ ਮਾਸੀ ਦੀ ਕੁੜੀ ਨਾਲ ਵਿਆਹ ਕਰਕੇ ਉਹਨੂੰ ਬਾਹਰ ਤੋਰ ਦੋ। ਕੁੜੀ ਦਾ ਫਾਇਦਾ ਚੱਕਦੇ ਹੋ ਤੁਸੀਂ।
ਨਾ ਕੀ ਫਾਇਦਾ ਚੱਕ ਲਿਆ ਉਹਦਾ? ਪੜ੍ਹਾਇਆ ਲਿਖਾਇਆ ਇੰਨਾ, ਉਹਦੀਆਂ ਫੀਸਾਂ ਤੇ ਮੈਂ ਖਰਚਾ ਕੀਤਾ। ਜੇ ਤੂੰ ਬਾਹਲੀ ਔਖੀ ਐ, ਤੂੰ ਦੇ ਦੇ 40 ਲੱਖ। ਮਾਰਦੀ ਐ ਗੱਲਾਂ।
ਨਾ ਤੁਸੀਂ ਜਮਾਂ ਹੀ ਹੱਦ ਕਰੀ ਜਾਂਦੇ ਹੋ। ਜੇ ਪੜ੍ਹਾਤਾ ਲਿਖਾਤਾ ਫਿਰ ਕਿੱਡੀ ਕੁ ਗੱਲ ਹੈ? ਵਿਚਾਰੀ ਦੇ ਸਿਰ ਤੇ ਮਾਪਿਓ ਨਹੀਂ ਸੀਗੇ, ਜੇ ਤੁਸੀਂ ਨਾ ਉਹਦਾ ਕਰਦੇ ਤਾਂ ਹੋਰ ਕੌਣ ਕਰਦਾ ਭਲਾ? ਰਿਸ਼ਤੇ ਨਾਮ ਦੀ ਵੀ ਕੋਈ ਚੀਜ਼ ਹੁੰਦੀ ਹੈ। ਗੱਲ 40 ਲੱਖ ਦੀ ਨਹੀਂ ਹੈ, ਗੱਲ ਤਾਂ ਸਾਰੀ ਉਹਦੀ ਮਾਸੂਮ ਦੀ ਜ਼ਿੰਦਗੀ ਖਰਾਬ ਹੋ ਜੂ, ਹੋਰ ਕੁਛ ਨਹੀਂ।
ਉਹ ਕਿਧਰੇ ਕੁਛ ਨਹੀਂ ਹੁੰਦਾ, ਨਾਲੇ ਮੈਨੂੰ ਨਾ ਬਾਹਲੀਆਂ ਮੱਤਾਂ ਨਾ ਦੇ।
ਮੇਰੀ ਮੱਤ ਕਿਹੜਾ ਤੁਸੀਂ ਪੱਲੇ ਬੰਨ ਲੈਣੀ ਹੈ? ਕਰਨਾ ਤਾਂ ਉਹੀ ਹੈ ਜੋ ਤੁਹਾਡੇ ਦਿਲ 'ਚ ਆਇਆ, ਕਰੋ ਆਪਣੀ ਮਨਮਰਜ਼ੀਆਂ।
ਹਾਂ ਫਿਰ ਤੂੰ ਉਹੀ ਦਿਮਾਗ ਖਰਾਬ ਕਰੀ ਜਾਂਦੀ ਐ ਮੇਰਾ। ਜਦੋਂ ਤੈਨੂੰ ਪਤਾ ਹੈ ਵੀ ਤੇਰੀ ਕਿਸੇ ਨੇ ਨਹੀਂ ਮੰਨਣੀ, ਫਿਰ ਕਿਉਂ ਬੋਲਦੀ ਐ?
ਚੰਗਾ ਫਿਰ ਕਰੋ ਆਪਣੀ ਮਨਮਰਜ਼ੀਆਂ। ਨਾਲੇ ਮੰਮੀ ਨੂੰ ਨਹੀਂ ਪਤਾ? ਸਿਆਣੀ ਬਿਆਣੀ ਆ ਉਹ, ਕੱਲ ਨੂੰ ਸ਼ਰੀਕੀ ਗੱਲਾਂ ਕਰਨਗੇ, ਤਾਨੇ ਮਾਰਨਗੇ, ਥੂ ਥੂ ਹੋਊਗੀ ਆਪਣੇ ਤੇ। ਕਦੇ ਸੋਚਿਆ ਇਹ?
ਉਹ ਕਿਧਰੇ ਨਹੀਂ ਕੋਈ ਤੈਨੂੰ ਤਾਨੇ ਮਾਰਦਾ, ਨਾਲੇ ਆਹੀ ਕੁਛ ਚੱਲਦਾ ਹੁਣ।
ਆਹੋ, ਮੈਨੂੰ ਨਾ ਤੁਸੀਂ ਦੁਨੀਆਦਾਰੀ ਨਾ ਸਿਖਾਓ, ਮੈਨੂੰ ਪਤਾ ਹੈ ਕੀ ਦੁਨੀਆ 'ਚ ਚੱਲਦਾ ਹੈ, ਕੀ ਨਹੀਂ। ਨਾਲੇ ਅੱਜ ਤੱਕ ਕਿਹੜਾ ਮੇਰੀ ਕੋਈ ਗੱਲ ਸੁਣੀ ਹੈ ਜਿਹੜੀ ਹੁਣ ਸੁਣ ਲੈਣੀ ਹੈ?
ਸਵੇਰੇ ਸਵੇਰੇ ਦਿਮਾਗ ਖਰਾਬ ਕਰਨ ਲੱਗ ਜਾਂਦੀ ਆ। ਜਾ ਵਗ ਜਾ ਇੱਥੋਂ, ਮੈਂ ਹੀ ਵਗ ਜਾਂਦਾ।
ਸ਼ਿਟ, ਇਹ ਕਿਹੜਾ ਮੇਰੀ ਗੱਲ ਮੰਨਦੇ ਨੇ। ਹੁਣ ਮੈਂ ਕੀ ਕਰਾਂ? ਕੋਈ ਨਾ ਕੋਈ ਸਕੀਮ ਤਾਂ ਲਾਉਣੀ ਹੀ ਪੈਣੀ ਹੈ, ਨਹੀਂ ਤਾਂ ਮੇਰਾ ਸਾਰਾ ਪਲਾਨ ਨਾ ਫੇਲ ਹੋ ਜੂ। ਨਾਲੇ ਇਹ ਹੋ ਸਕਦਾ ਵੀ ਅੱਜ ਤੱਕ ਮੇਰੀ ਕੋਈ ਸਕੀਮ ਫੇਲ ਹੋ ਗਈ ਹੋਵੇ। ਚੱਲ ਮਨਾ, ਕੰਮ ਤਾਂ ਕਰਨਾ ਹੀ ਪੈਣਾ, ਸਕੀਮ ਤਾਂ ਬਾਅਦ ਚ ਸੋਚਦੀ ਹਾਂ।
ਕੀ ਕਰੀ ਜਾਨੀ ਆ ਭੈਣੇ?
ਕੁਛ ਨਹੀਂ ਵੀਰੇ, ਫੋਨ ਚਲਾ ਰਹੀ ਸੀ ਬਸ।
ਭੈਣੇ, ਮੈਂ ਤੈਨੂੰ ਐਂ ਕਹਿੰਦਾ ਸੀ, ਕਰੀ ਸੀ ਕੋਈ ਭਾਬੀ ਨਾਲ ਗੱਲ ਤੁਸੀਂ?
ਹਾਂ ਵੀਰੇ, ਮੈਂ ਭਾਬੀ ਨਾਲ ਗੱਲ ਕੀਤੀ ਸੀਗੀ।
ਕੀ ਕਹਿੰਦੀ ਭਾਬੀ ਫਿਰ?
ਭਾਬੀ ਕਹਿੰਦੀ ਵੀ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਮਾਸੀ ਜੀ ਨਾਲ ਤੇ ਵੀਰੇ ਨਾਲ ਗੱਲ ਜ਼ਰੂਰ ਕਰਾਂਗੀ।
ਕਾਹਨੂੰ ਭੈਣੇ, ਭਾਬੀ ਦੀ ਇੱਥੇ ਕੌਣ ਸੁਣਦਾ? ਉਹ ਵਿਚਾਰੀ ਦੀ ਤਾਂ ਕੋਈ ਨਹੀਂ ਸੁਣਦਾ ਭੈਣੇ ਇੱਥੇ।
ਪਰ ਵੀਰੇ, ਭਾਬੀ ਵੀ ਤਾਂ ਇਸ ਘਰ ਦਾ ਜੀ ਹੈ, ਉਹਦਾ ਪੂਰਾ ਹੱਕ ਬਣਦਾ ਹੈ ਕਿ ਘਰੇ ਕੋਈ ਵੀ ਗੱਲ ਹੁੰਦੀ ਹੈ ਤਾਂ ਉਹਨੂੰ ਪਤਾ ਲੱਗੇ, ਉਹ ਬੋਲ ਵੀ ਸਕਦੀ ਹੈ ਸਾਰਿਆਂ 'ਚ।
ਉਹ ਤਾਂ ਗੱਲ ਤੇਰੀ ਮੰਨਦਾ ਭੈਣੇ ਵੀ ਉਹਦਾ ਹੱਕ ਹੈ ਇਸ ਘਰ 'ਚ ਬੋਲਣ ਦਾ, ਸਲਾਹ ਦੇਣ ਦਾ ਫਰਜ਼ ਮੰਨਦਾ, ਪਰ ਬਾਈ ਉਹਦੀ ਕਿੱਥੇ ਮੰਨਦਾ? ਕਦੇ ਦੇਖਿਆ ਵੀ ਬਾਈ ਉਹਦੀ ਗੱਲ ਮੰਨਿਆ ਹੋਵੇ ਕੋਈ?
ਪਰ ਭਾਬੀ ਤਾਂ ਮੈਨੂੰ ਕਹਿੰਦੀ ਸੀਗੀ ਕਿ ਵੀ ਮੈਂ ਆਪੇ ਮਨਾ ਲੂੰਗੀ ਉਹਨਾਂ ਨੂੰ, ਵੀ ਤੂੰ ਫਿਕਰ ਨਾ ਕਰ।
ਚੱਲ ਭੈਣੇ, ਕੀ ਆ, ਕੋਈ ਨਾ ਕੋਈ ਹੱਲ ਕੱਢ ਹੀ ਲਵੇ ਭਾਬੀ।
ਹਾਂ ਵੀਰੇ, ਭਾਬੀ ਇਸ ਗੱਲ ਦਾ ਕੋਈ ਨਾ ਕੋਈ ਤਾਂ ਹੱਲ ਕੱਢੂਗੀ, ਉਹਨੇ ਮੇਰੇ ਨਾਲ ਵਾਅਦਾ ਕੀਤਾ ਹੈ। ਨਾਲੇ ਵੀਰੇ, ਤੂੰ ਐਵੇਂ ਕਿਉਂ ਗੁੱਸਾ ਕਰੀ ਜਾਂਦਾ? ਟੈਨਸ਼ਨ ਨਾ ਲੈ।
ਇੱਕ ਆ ਬਾਈ ਐ, ਬਾਈ ਨੀ ਪੈਰਾਂ ਤੇ ਪਾਣੀ ਪੈਣ ਦਿੰਦਾ ਵੀ ਚੱਲ ਮਾਤਾ ਤਾਂ ਅਨਪੜ੍ਹ ਆ, ਤੂੰ ਤਾਂ ਪੜ੍ਹਿਆ ਲਿਖਿਆ, ਤੂੰ ਕਾਹਨੂੰ ਆਹ ਗੱਲਾਂ ਕਰਦਾ?
ਸੱਚ ਪੁੱਛੇ ਨਾ ਵੀਰੇ, ਬਾਈ ਤਾਂ ਨਾ ਮਾਸੀ ਨਾਲੋਂ ਵੀ ਮੂਹਰੇ ਆ। ਘਰ 'ਚ ਕੋਈ ਗੱਲ ਹੋ ਜਵੇ, ਉਹ ਹਰ ਗੱਲ ਦੇ ਵਿੱਚ ਇੰਨੀ ਦਖਲਅੰਦਾਜ਼ੀ ਕਰਦਾ ਆ। ਪਰ ਕੀ ਕਰਾਂ, ਕੀ ਦੱਸਾਂ ਤੈਨੂੰ, ਆ ਮਾਸੀ ਨਾਮ ਦੇ ਰਿਸ਼ਤੇ ਤੋਂ ਨਾ ਮੈਨੂੰ ਨਫ਼ਰਤ ਜੀ ਹੋਣ ਲੱਗ ਗਈ।
ਭੈਣੇ, ਤੂੰ ਆਪਦੀ ਜਗ੍ਹਾ ਬਿਲਕੁਲ ਠੀਕ ਐ, ਮੈਂ ਤੈਨੂੰ ਸਮਝ ਸਕਦਾ, ਪਰ ਇਹ ਨਹੀਂ ਨਾ ਸਮਝਦੇ ਆਪਾਂ ਨੂੰ। ਆਪਣਾ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਚੱਜਦਾ ਜਿਹਨੂੰ ਵਿੱਚ ਪਾ ਕੇ ਇਹਨਾਂ ਨੂੰ ਮਨਾ ਲਈਏ ਆਪਾਂ।
ਵੀਰੇ, ਇਹ ਕਿਹੜਾ ਨਿਆਣੇ ਨੇ ਜਿਹੜਾ ਆਪਾਂ ਨੂੰ ਕਿਸੇ ਰਿਸ਼ਤੇਦਾਰਾਂ ਨੂੰ ਪੁੱਛਣਾ ਪਵੇ। ਸੱਚੀ ਦੱਸਾਂ, ਜੇ ਮੇਰੇ ਮਾਪਿਓ ਹੁੰਦੇ ਨਾ ਤਾਂ ਮੈਂ ਕਦੋਂ ਦੀ ਆਪਣੇ ਘਰੇ ਚਲੇ ਜਾਂਦੀ, ਤੇ ਮੇਰੇ ਮੰਮੀ ਡੈਡੀ ਇਸ ਹੱਦ ਤੱਕ ਤਾਂ ਕਦੇ ਵੀ ਨਹੀਂ ਇਹਨਾਂ ਨੂੰ ਆਉਣ ਦਿੰਦੇ। ਮਾਸੀ ਜੀ ਬਹੁਤ ਜ਼ਿਆਦਾ ਗਲਤ ਕਰ ਰਹੇ ਨੇ, ਬਹੁਤ ਜ਼ਿਆਦਾ ਗਲਤ ਕਰ ਰਹੇ ਨੇ ਉਹ।
ਭੈਣੇ, ਤੂੰ ਰੋ ਨਾ, ਆ ਘਟੀਆ ਹਰਕਤ ਨਾ ਮੈਂ ਕਦੇ ਨਹੀਂ ਹੋਣ ਦਿੰਦਾ। ਤੂੰ ਇੱਕ ਵਾਰ ਨਾ ਭਾਬੀ ਨਾਲ ਗੱਲ ਫੇਰ ਕਰਕੇ ਦੇਖੀ ਮੰਮੀ ਦੇ ਆਉਣ ਤੋਂ ਪਹਿਲਾਂ, ਕੀ ਆ ਕੋਈ ਨਾ ਕੋਈ ਹੱਲ ਕੱਢ ਹੀ ਲਵੇ ਭਾਬੀ।
ਨਾ ਵੀਰੇ, ਮੈਂ ਬਾਰ-ਬਾਰ ਗੱਲ ਨਹੀਂ ਕਰਨਾ ਚਾਹੁੰਦੀ, ਮੈਨੂੰ ਸ਼ਰਮ ਆਉਂਦੀ ਹੈ ਜੀ ਗੱਲ ਕਰਦੇ। ਤੇਰੇ ਮੂਹਰੇ ਹੱਥ ਬੰਨ੍ਹਦੀ ਹੈ ਵੀਰੇ, ਇੱਕ ਵਾਰੀ ਤੂੰ ਗੱਲ ਕਰਕੇ ਦੇਖ ਲਾ।
ਨਾ ਭੈਣੇ, ਮੇਰੇ ਮੂਹਰੇ ਕਿਉਂ ਹੱਥ ਜੋੜਦੀ ਐ? ਮੈਂ ਤਾਂ ਭੈਣੇ ਬਹੁਤ ਵਾਰੀ ਗੱਲ ਕਰਕੇ ਦੇਖ ਲਈ, ਬਾਈ ਨਾਲ ਵੀ ਗੱਲ ਕਰਕੇ ਦੇਖ ਲਈ, ਮਾਂ ਨਾਲ ਵੀ ਗੱਲ ਕਰਕੇ ਦੇਖੀ। ਭੈਣੇ, ਮੈਂ ਤਾਂ ਆਪ ਫਸਿਆ ਹੋਇਆ, ਮੈਂ ਦੱਸ ਕਿੱਧਰ ਨੂੰ ਜਾਵਾਂ?
ਵੀਰੇ, ਮੈਨੂੰ ਆਪਣੀ ਕਿਸਮਤ ਨਾ ਬਹੁਤ ਖਰਾਬ ਲੱਗਦੀ ਹੈ। ਐਂ ਲੱਗਦਾ ਵੀ ਮੇਰੀ ਜ਼ਿੰਦਗੀ ਹੁਣ ਤਬਾਹ ਹੋ ਰਹੀ ਆ। ਇੰਨੀ ਨਫ਼ਰਤ ਹੋ ਗਈ ਆ ਮੈਨੂੰ ਆਪਦੀ ਜ਼ਿੰਦਗੀ ਤੋਂ।
ਨਾ ਮੇਰੀ ਭੈਣ, ਰੋਣਾ, ਮੈਂ ਇਹੋ ਜਿਹਾ ਕੁਝ ਨਹੀਂ ਹੋਣ ਦਿੰਦਾ। ਆਪਣਾ ਤਾਂ ਕੋਈ ਰਿਸ਼ਤੇਦਾਰ ਵੀ ਨਹੀਂ ਚੱਜਦਾ ਜਿਹਦੇ ਕੋਲ ਮੈਂ ਤੈਨੂੰ ਛੱਡ ਹੀ ਆਉਂਦਾ।
ਵੀਰੇ, ਮੈਂ ਸੱਚੀ ਦੱਸਾਂ, ਐਂ ਜੀ ਕਰਦਾ ਕਦੇ ਕਦੇ ਵੀ ਰੱਬ ਮੈਨੂੰ ਚੱਕ ਹੀ ਲਵੇ।
ਨਾ ਭੈਣੇ, ਆਹ ਕਿਹੋ ਜਿਹੀਆਂ ਗੱਲਾਂ ਕਰਦੀ ਆਂ ਤੂੰ? ਮੈਂ ਵੀ ਤਾਂ ਤੇਰੇ ਨਾਲ ਹੀ ਫਸਿਆ ਹੋਇਆ, ਮੇਰੀ ਕਿਹੜਾ ਇਹ ਗੱਲ ਸੁਣਦੇ ਆ? ਮੇਰੀ ਤਾਂ ਆਪਦੀ ਜ਼ਿੰਦਗੀ ਤਬਾਹ, ਮੈਨੂੰ ਆਪ ਨੂੰ ਲੋਕ ਕੀ ਕਹਿਣਗੇ, ਮੇਰੇ ਦੋਸਤ ਕੀ ਕਹਿਣਗੇ ਵੀ ਸਾਲਿਆ ਆਪਦੀ ਸਕੀ ਭੈਣ ਨਾਲ ਹੀ ਵਿਆਹ ਕਰਾ ਲਿਆ ਤੂੰ। ਥੂ ਥੂ ਕਰਨਗੇ ਭੈਣੇ ਮੇਰੇ ਤੇ ਵੀ।
ਉਹ ਕਿੰਨੀ ਮਾੜੀ ਤੇ ਕਲੈਣੀ ਘੜੀ ਸੀਗੀ ਜਦੋਂ ਮੈਂ ਇੱਥੇ ਆ ਕੇ ਰਹਿਣ ਲੱਗ ਗਈ ਸੀ। ਇਹ ਤੋਂ ਵਧੀਆ ਤਾਂ ਨਾ ਮਾਸੀ ਮੈਨੂੰ ਕਿਤੇ ਅਨਾਥ ਆਸ਼ਰਮ 'ਚ ਛੱਡ ਆਉਂਦੀ, ਘੱਟੋ ਘੱਟ ਆਪਣਾ ਰਿਸ਼ਤਾ ਤਾਂ ਬਣਿਆ ਰਹਿੰਦਾ ਵੀਰੇ।
ਭੈਣੇ, ਤੂੰ ਰੋ ਨਾ, ਕੋਈ ਨਾ, ਮੈਂ ਕਰਦਾ ਕੁਛ ਨਾ ਕੁਛ, ਤੂੰ ਟੈਨਸ਼ਨ ਨਾ ਲੈ। ਤੂੰ ਐਂ ਕਰ, ਤੂੰ ਸੌਂ ਜਾ ਹੁਣ, ਕੋਈ ਨਾ, ਮੈਂ ਵੀ ਗੱਲ ਕਰਕੇ ਦੇਖੂੰਗਾ ਭਾਬੀ ਨਾਲ।
ਹਾਏ ਓਏ ਰੱਬਾ, ਕਿਹੜੇ ਮੋੜ ਤੇ ਲਿਆ ਕੇ ਸਿੱਟਤਾ ਮੈਨੂੰ। ਨਾ ਮੈਂ ਜੀਣ ਜੋਗੀ ਆ ਤੇ ਨਾ ਮੈਂ ਮਰਨ ਜੋਗੀ। ਜੇ ਤੂੰ ਇਹੋ ਜਿਹੇ ਰਾਹ ਬਣਾਏ ਨੇਗੇ ਤਾਂ ਫਿਰ ਘੱਟੋ ਘੱਟ ਉਹਦਾ ਹੱਲ ਤਾਂ ਕੋਈ ਲੱਭ ਦੇ। ਜ਼ਰੂਰੀ ਤਾਂ ਨਹੀਂ ਆ ਨਾ ਕਿ ਬਾਹਰ ਜਾਣ ਵਾਸਤੇ ਇੱਕ ਭਰਾ ਨਾਲ ਵਿਆਹ ਕਰਾਉਣਾ ਪੈ ਜਾਵੇ। ਇਹ ਜਿਹਾ ਘਟੀਆ ਕੰਮ ਮੈਥੋਂ ਨਾ ਕਰਵਾਈ ਰੱਬਾ, ਉਹ ਤੋਂ ਪਹਿਲਾਂ ਮੈਨੂੰ ਮੌਤ ਦੇ ਦੇਵੀਂ।
ਦੇਖ ਬਈ, ਕੰਨ ਖੋਲ ਕੇ ਗੱਲ ਸੁਣ ਲਓ, ਨਾ ਤਾਂ ਵਿਆਹ ਕਰਾਵਾਂ ਅੱਜ ਤੇ ਨਾ ਕਰਾਵਾਂ ਕੱਲ। ਭਾਬੀ ਵੀ ਸਾਡੇ ਹੱਕ 'ਚ ਆ ਹੁਣ ਤਾਂ।
ਤੇਰੀ ਭਾਬੀ ਨੂੰ ਕੀ ਪਤਾ ਹੈ? ਉਹ ਸਾਡੇ ਘਰ ਬਾਰੇ ਕੀ ਜਾਣਦੀ ਹੈ?
ਵਾਹ ਬਈ, ਜੇ ਭਾਬੀ ਨੂੰ ਨਹੀਂ ਨਾ ਪਤਾ ਤਾਂ ਕਿਸੇ ਨੂੰ ਵੀ ਨਹੀਂ ਪਤਾ। ਭਾਬੀ ਕਮਲੀ ਹੈ ਯਾਰ।
ਨਾ ਅਸੀਂ ਕਮਲੇ ਐ ਜਿਹੜਾ ਤੇਰਾ ਚੰਗਾ ਸੋਚਦੇ ਐ।
ਭੈਣ ਨਾਲ ਵਿਆਹ ਆਹੀ ਚੰਗਾ ਸੋਚਦੇ ਹੋ ਤੁਸੀਂ? ਉਹ ਬਾਹਰ ਜਾਣ ਦੇ ਲਾਲਚ 'ਚ ਕਿਉਂ ਤੁਸੀਂ ਗਿਰਦੇ ਹੋ?
ਆਹੋ, ਹੁਣ ਅਸੀਂ ਮਾੜੇ ਹੋ ਗਏ। ਆਪਦੀ ਮਾਂ ਨੂੰ ਤੇ ਆਪਦੇ ਭਰਾ ਨੂੰ ਤਾਂ ਮਾੜਾ ਬਣਾਉਣਾ ਤੂੰ, ਤੇ ਤੇਰੀ ਭਾਬੀ ਚੰਗੀ ਹੋ ਗਈ।
ਉਹ ਚੰਗਾ ਕਹੂੰਗਾ ਹੀ ਬਈ, ਕਮ ਸੇ ਕਮ ਸਾਡੀ ਗੱਲ ਤਾਂ ਸੁਣੀ ਆ ਉਹਨੇ। ਤੁਹਾਡੇ ਵਾਂਗੂ ਠਾਹ ਸੋਟਾ ਤਾਂ ਨਹੀਂ ਮਾਰਿਆ ਭਾਬੀ ਨੇ।
ਅਸੀਂ ਛੋਟੇ ਤੇਰਾ ਚੰਗੇ ਹੀ ਕਰਦੇ ਆਂ, ਅਸੀਂ ਤੇਰੇ ਕੋਈ ਦੁਸ਼ਮਣ ਨਹੀਂ ਵੀ ਤੇਰਾ ਮਾੜਾ ਕਰਾਂਗੇ।
ਹੋ ਬਾ ਬਾਈ, ਭਲਾ ਕਰਦੇ ਹੋ? ਹੋ ਨਾ ਇਹ ਕਿਹੜਾ ਭਲਾ ਹੈ ਵੀ ਤੁਸੀਂ ਮੇਰਾ ਭੈਣ ਨਾਲ ਵਿਆਹ ਕਰਕੇ ਮੈਨੂੰ ਕੈਨੇਡਾ ਤੋਰਦੇ ਹੋ?
ਨਾ ਹੁਣ ਹੋਰ ਕੀ ਕਰ ਦਈਏ? ਸਾਡੇ ਕਿਹੜਾ ਮਰੱਬੇ ਪਏ ਨੇ ਵੀ ਤੈਨੂੰ ਵੇਚ ਕੇ ਬਾਹਰ ਭੇਜ ਦਈਏ?
ਹੋ ਮਰੱਬੇ ਤਾਂ ਨਹੀਂ ਪਏ ਬਾਈ, ਪਰ ਭੇਜੋ ਤਾਂ ਸਹੀ ਤਰੀਕੇ ਨਾਲ। ਭੈਣ ਪਤਾ ਕਿੰਨੀ ਟੈਨਸ਼ਨ ਲਈ ਬੈਠੀ ਆ, ਜੇ ਉਹਦੇ ਮਾਂ ਪਿਓ ਹੁੰਦੇ ਉਹ ਵੀ ਇਹਦੇ ਨਾਲ ਆਹ ਕੁਛ ਕਰਦੇ।
ਨਾ ਟੈਨਸ਼ਨ ਕਾਹਦੀ, ਘਰ 'ਚ ਰਿਸ਼ਤਾ ਕਰਨਾ ਹੈ, ਕਿਹੜਾ ਕੋਈ ਓਪਰਾ ਥਾਂ ਹੈ?
ਹਾਏ ਓ ਰੱਬਾ, ਹਾਏ ਓ ਰੱਬਾ, ਬਾਈ ਤੁਹਾਡਾ ਤਾਂ ਜਮੇ ਹੀ ਸਰ ਗਿਆ। ਮੈਂ ਤਾਂ ਲੋਕਾਂ ਨੂੰ ਗਾਲਾਂ ਕੱਢਦਾ ਸੀ, ਉਹਨਾਂ ਨੂੰ ਮਾੜਾ ਕਹਿੰਦਾ ਸੀ, ਤੁਸੀਂ ਤਾਂ ਜਮੀ ਗਿਰ ਗਏ ਯਾਰ।
ਨਾ ਅਸੀਂ ਕੀ ਮਾੜਾ ਕਰਤਾ? ਨਾਲੇ ਤੇਰਾ ਤੇ ਨਾਲੇ ਉਹਦਾ।
ਬਾਈ ਤੁਸੀਂ ਦੋ ਜ਼ਿੰਦਗੀਆਂ ਖਰਾਬ ਕਰ ਰਹੇ ਹੋ, ਪਤਾ ਤੁਹਾਨੂੰ ਇਹ ਗੱਲ ਦਾ? ਇੱਕ ਮੇਰੀ ਤੇ ਇੱਕ ਭੈਣ ਦੀ। ਭੈਣ ਪਤਾ ਕੀ ਕਹਿੰਦੀ ਆ? ਕਹਿੰਦੀ ਮਾਸੀ ਨਾਮ ਦੇ ਰਿਸ਼ਤੇ ਤੋਂ ਮੈਨੂੰ ਨਫ਼ਰਤ ਆ, ਨਫ਼ਰਤ।
ਕਿਸੇ ਦਾ ਚੰਗਾ ਕਰਨ ਲੱਗ ਜੋ ਤਾਂ ਉਹ ਨਫ਼ਰਤ ਕਰਦਾ ਹੈ। ਲੈ ਦੁਨੀਆ ਵੀ ਕਿਹੋ ਜੀ ਹੋ ਗਈ ਓਏ।
ਹੋ ਬਾਈ ਦੁਨੀਆ ਨਹੀਂ ਹੋਈ, ਤੁਸੀਂ ਹੋਏ ਹੋ। ਨਾਲੇ ਤੁਹਾਡੇ ਤਾਂ ਦਿਮਾਗ 'ਚ ਫਰਕ ਪੈ ਗਿਆ। ਬਾਈ ਗੱਲ ਸੁਣ ਮੇਰੀ, ਮਾਤਾ ਤਾਂ ਚੱਲ ਅਨਪੜ੍ਹ ਆ, ਤੂੰ ਤਾਂ ਬਾਈ ਪੜ੍ਹਿਆ ਲਿਖਿਆ, ਤੈਨੂੰ ਤਾਂ ਇਹ ਗੱਲ ਸਮਝਣੀ ਚਾਹੀਦੀ ਐ।
ਨਾ ਇਹਦੇ 'ਚ ਅਨਪੜ੍ਹ ਤੇ ਪੜ੍ਹੇ ਲਿਖੇ ਵਾਲੀ ਕਿਹੜੀ ਗੱਲ ਆ ਓਏ?
ਹੋਏ ਏਦੂ ਤਾਂ ਚੰਗਾ ਮੈਂ ਆਈਲੈਟਸ ਹੀ ਨਾ ਕਰਦਾ, ਜੇ ਕਰਦਾ ਸੀ ਤਾਂ ਬੈਂਡ ਤਾਂ ਆ ਜਾਂਦੇ, ਕਮ ਸੇ ਕਮ ਰਿਸ਼ਤੇ ਨੂੰ ਦਾਗ ਤਾਂ ਨਾ ਲੱਗਦਾ।
ਉਦੋਂ ਪੜ੍ਹ ਲੈਂਦਾ ਫਿਰ ਕਰ ਲੈਂਦਾ, ਸਾਡਾ ਕੀ ਕਸੂਰ ਹੈ? ਮੈਂ ਤਾਂ ਤੇਰੀਆਂ ਫੀਸਾਂ ਭਰਦੀ ਰਿਹਾ।
ਗੱਲ ਸੁਣ ਬਾਈ, ਇੱਕ ਗੱਲ ਆਖਾਂ ਤੈਨੂੰ, ਆ ਜਿਹੜੀਆਂ ਤੂੰ ਫੀਸਾਂ ਭਰਦਾ ਰਿਹਾ ਨਾ, ਤੈਨੂੰ ਇਸੇ ਚੀਜ਼ ਦਾ ਘਮੰਡ ਹੈ, ਪਤਾ ਤੈਨੂੰ?
ਹਾਂ ਹੈਗਾ ਘਮੰਡ, ਜਾਂ ਜਾ ਕੇ ਆਪਦਾ ਕੰਮ ਕਰ ਲੈ। ਘਰੇ ਉਹ ਨਹੀਂ ਟਿਕਣ ਦਿੰਦੀ, ਇੱਥੇ ਆ ਜਾਂਦਾ ਸਿਰ ਖਾਣ।
ਮੈਂ ਨਹੀਂ ਆਇਆ ਬਾਈ ਇੱਥੇ, ਤੂੰ ਆਇਆ ਸੀ ਮੇਰੇ ਕੋਲ ਵਿਆਹ ਦੀ ਗੱਲ ਕਰਨ। ਜੇ ਇੱਥੇ ਨਾ ਆਉਂਦਾ ਨਾ ਤਾਂ ਕਲੇਸ਼ ਨਹੀਂ ਹੋਣਾ ਸੀ।
ਉਹ ਜਾ ਤੁਰ ਜਾ ਇੱਥੋਂ।
ਜਾਊਂਗੇ ਬਾਈ, ਪਰ ਮੈਂ ਵਿਆਹ ਨਹੀਂ ਕਰਾਉਂਦਾ। ਕੰਨ ਖੋਲ ਕੇ ਗੱਲ ਸੁਣ ਲਓ ਤੁਸੀਂ ਵੀ ਫਿਰ। ਵੱਡੇ ਆਏ ਵਿਆਹ ਕਰਨ ਵਾਲੇ।
ਦੇਖਦਾ ਇਹਨੂੰ ਮੈਂ ਵੀ ਕਿਵੇਂ ਨਹੀਂ ਵਿਆਹ ਕਰਾਉਂਦਾ, ਇਹ ਜ਼ਿਆਦਾ ਹੀ ਚੰਬਲ ਗਿਆ ਕੁਛ।
ਭਾਬੀ।
ਹਾਂ ਡਿੰਪਲ।
ਭਾਬੀ, ਮੈਂ ਐਂ ਕਹਿੰਦੀ ਸੀਗੀ ਵੀ ਤੁਸੀਂ ਕੁਝ ਸੋਚਿਆ ਫਿਰ ਅੱਗੇ? ਕਿਉਂਕਿ ਮਾਸੀ ਦਾ ਕੋਈ ਪਤਾ ਨਹੀਂ ਵੀ ਕਦੋਂ ਮਾਸੀ ਆ ਜਾਵੇ, ਕੋਈ ਹੱਲ ਕੱਢ ਦੋ ਨਾ।
ਹਾਂ, ਸੋਚਿਆ ਤਾਂ ਹੈ ਡਿੰਪਲ, ਪਰ ਤੂੰ ਮੰਨੇਗੀ ਪਤਾ ਨਹੀਂ, ਨਹੀਂ ਕੀ ਪਤਾ ਤੈਨੂੰ ਮੇਰੀ ਸਲਾਹ ਹੀ ਨਾ ਪਸੰਦ ਆਵੇ।
ਨਹੀਂ ਨਹੀਂ ਭਾਬੀ, ਮੈਨੂੰ ਤੁਹਾਡੀ ਸਲਾਹ ਕਿਉਂ ਨਾ ਪਸੰਦ ਆਊਗੀ? ਬਸ ਇੱਕ ਵਾਰੀ ਨਾ ਤੁਸੀਂ ਮੈਨੂੰ ਆਹ ਝੰਜਟ ਵਿੱਚੋਂ ਕੱਢ ਦਿਓ, ਮੈਂ ਤੁਹਾਡੀ ਹਰ ਗੱਲ ਮੰਨਣ ਨੂੰ ਤਿਆਰ ਹਾਂ।
ਦੇਖ ਲੈ ਡਿੰਪਲ, ਕਿਤੇ ਮੁੱਕਰ ਹੀ ਨਾ ਜਾਵੇ, ਮੈਂ ਕਿਤੇ ਸਲਾਹ ਦਿੰਦੀ ਰਹਿ ਜਾ ਤੇ ਤੂੰ ਮਨਾ ਹੀ ਕਰ ਜੇ।
ਨਹੀਂ ਭਾਬੀ, ਅੱਗੇ ਪਹਿਲਾਂ ਮੈਂ ਕਦੀ ਤੁਹਾਡੀ ਕੋਈ ਗੱਲ ਮੋੜੀ ਆ? ਤੁਸੀਂ ਦੱਸੋ ਤਾਂ ਕੀ ਕੀ ਸਲਾਹ ਆ, ਮੈਂ ਹਰ ਇੱਕ ਗੱਲ ਮੰਨੂਗੀ, ਮੈਨੂੰ ਮਨਜ਼ੂਰ ਆ।
ਠੀਕ ਹੈ ਫਿਰ, ਤੂੰ ਮੇਰੇ ਕੰਮ ਆ ਤੇ ਮੈਂ ਤੇਰੇ ਕੰਮ ਆ ਜਾਨੀ ਆ।
ਕਿਵੇਂ? ਕੀ ਮਤਲਬ ਭਾਬੀ? ਮੈਂ ਸਮਝੀ ਨਹੀਂ ਤੁਹਾਡੀ ਗੱਲ।
ਵੇਖ ਡਿੰਪਲ, ਤੂੰ ਮੇਰੇ ਭਰਾ ਨਾਲ ਵਿਆਹ ਕਰਵਾ ਲਾ, ਉਹ ਵੀ ਤੇਰੇ ਨਾਲ ਬਾਹਰ ਚਲ ਜੂ, ਨਾਲੇ ਤੇਰਾ ਵੀ ਇਸ ਮਸਲੇ ਤੋਂ ਖਹਿੜਾ ਛੁੱਟ ਜੂ।
ਪਰ ਭਾਬੀ, ਤੁਹਾਡਾ ਵੀਰਾ ਤਾਂ ਕਿੰਨੀ ਵੱਡੀ ਉਮਰ ਦਾ ਆ ਤੇ ਮੈਂ ਤਾਂ ਹਜੇ ਉਹਨਾਂ ਤੋਂ ਬਹੁਤ ਛੋਟੀ ਉਮਰ ਦੀ ਆ। ਸਾਡਾ ਤਾਂ ਕੋਈ ਮੇਲ ਨਹੀਂ ਨਾ ਬਣਿਆ। ਤੁਸੀਂ ਇਹ ਕਿੱਦਾਂ ਕਿਵੇਂ ਕਹਿ ਸਕਦੇ ਹੋ?
ਹਾਂ, ਮੈਨੂੰ ਪਤਾ ਹੈ, ਪਰ ਡਿੰਪਲ ਤੇਰੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਹੈ। ਜੇ ਇਸ ਮਸਲੇ ਤੋਂ ਖਹਿੜਾ ਛੁਡਾਉਣਾ ਹੈ, ਤਾਂ ਚੁੱਪਚਾਪ ਮੇਰੇ ਭਰਾ ਨਾਲ ਵਿਆਹ ਕਰਵਾ ਲਾ ਤੇ ਸਾਰਾ ਖਰਚਾ ਅਸੀਂ ਕਰਾਂਗੇ।
ਭਾਬੀ, ਫਿਰ ਬਾਈ ਤੇ ਮਾਸੀ ਜੀ ਕੀ ਕਹਿਣਗੇ? ਬਾਈ ਤਾਂ ਪਹਿਲਾਂ ਵੀ ਤੁਹਾਡੇ ਨਾਲ ਲੜਦਾ ਹੀ ਰਹਿੰਦਾ ਤੇ ਮਾਸੀ ਜੀ ਵੀ। ਨਾਲੇ ਫਿਰ ਮਸਲਾ ਤਾਂ ਉੱਥੇ ਹੀ ਰਹਿ ਗਿਆ ਨਾ, ਕਿਉਂਕਿ ਅਨਮੋਲ ਵੀਰੇ ਨੂੰ ਬਾਹਰ ਲੈ ਕੇ ਜਾਣ ਦੀ ਗੱਲ ਹੋ ਰਹੀ ਹੈ ਨਾ।
ਮਸਲਾ ਉੱਥੇ ਦਾ ਉੱਥੇ ਕਿਵੇਂ ਰਹਿ ਗਿਆ? ਮੇਰੀ ਗੱਲ ਧਿਆਨ ਨਾਲ ਸੁਣ, ਤੂੰ ਮੇਰੇ ਭਰਾ ਨੂੰ ਤਾਂ ਜਾਣਦੀ ਐ। ਘਰੇ ਝੂਠੀ ਮੂਠੀ ਗੱਲ ਉਡਾ ਦੇ ਕਿ ਮੇਰੇ ਭਰਾ ਨਾਲ ਤੇਰੀ ਗੱਲਬਾਤ ਹੈ ਤੇ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ।
ਭਾਬੀ, ਇਹ ਗੱਲ ਫਿਰ ਕਿਹੜਾ ਸਹੀ ਆ? ਇਹ ਵੀ ਤਾਂ ਕਿੰਨੀ ਗਲਤ ਗੱਲ ਆ। ਨਾਲੇ ਤੁਹਾਨੂੰ ਐ ਪਤਾ, ਮਾਸੀ ਤੇ ਬਾਈ ਨੇ ਮੰਨਣਾ ਨਹੀਂ ਹੈਗਾ, ਤੁਹਾਡੇ ਨਾਲ ਬਹੁਤ ਕਲੇਸ਼ ਕਰਨਗੇ ਉਹ।
ਉਹ ਤੂੰ ਗੱਲਾਂ ਛੱਡ, ਤੂੰ ਮੈਨੂੰ ਐਂ ਦੱਸ, ਤੈਨੂੰ ਮੇਰੀ ਗੱਲ ਮਨਜ਼ੂਰ ਵੀ ਹੈ ਜਾਂ ਨਹੀਂ? ਵੈਸੇ ਵੀ ਤੈਨੂੰ ਇਸ ਮੁਸ਼ਕਿਲ ਚੋਂ ਬਾਹਰ ਕੱਢਣ ਦਾ ਹੋਰ ਕੋਈ ਰਸਤਾ ਵੀ ਨਹੀਂ ਹੈ।
ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕੀ ਕਰਾਂ। ਤੁਹਾਡੇ ਨਾਲ ਕਲੇਸ਼ ਨਾ ਹੋਵੇ ਇਸ ਗੱਲ ਤੋਂ ਡਰਦੀ ਹਾਂ। ਤੇ ਰਹੀ ਗੱਲ ਅਨਮੋਲ ਵੀਰੇ ਦੀ, ਉਹਦੇ ਨਾਲ ਕੀ ਬਣੂਗਾ ਸਮਝ ਤੋਂ ਬਾਹਰ ਹੈ ਭਾਬੀ।
ਵੇਖ ਡਿੰਪਲ, ਤੈਨੂੰ ਦੋਹਾਂ ਗੱਲਾਂ ਚੋਂ ਇੱਕ ਗੱਲ ਤਾਂ ਮੰਨਣੀ ਪੈਣੀ ਹੈ। ਜਾਂ ਤਾਂ ਅਨਮੋਲ ਨਾਲ ਵਿਆਹ ਕਰਵਾ ਕੇ ਉਹਦੇ ਨਾਲ ਬਾਹਰ ਚਲ ਜਾ, ਜਾਂ ਫਿਰ ਇਹਨਾਂ ਦੀ ਗੱਲ ਨੂੰ ਠੁਕਰਾ ਕੇ ਮੇਰੇ ਭਰਾ ਨਾਲ ਵਿਆਹ ਕਰਵਾ ਲਾ।
ਆਹ ਕਿਹੜੇ ਚੱਕਰਾਂ 'ਚ ਪਾਤਾ ਰੱਬਾ ਤੂੰ ਮੈਨੂੰ। ਭਾਬੀ, ਕੋਈ ਹੋਰ ਰਸਤਾ ਨਹੀਂ ਹੈਗਾ? ਪਲੀਜ਼ ਇੱਕ ਵਾਰੀ ਸੋਚ ਲੈਣਾ, ਜੇ ਕਿਸੇ ਹੋਰ ਤਰੀਕੇ ਨਾਲ ਕੋਈ ਹੱਲ ਨਿਕਲਦਾ ਹੋਵੇ ਤਾਂ।
ਜੇ ਕੋਈ ਹੋਰ ਰਸਤਾ ਹੁੰਦਾ ਤਾਂ ਮੈਂ ਤੈਨੂੰ ਦੱਸ ਦਿੰਦੀ, ਤੈਨੂੰ ਇੱਕ ਫੈਸਲਾ ਤਾਂ ਲੈਣਾ ਹੀ ਪੈਣਾ, ਜਾਂ ਫਿਰ ਅਨਮੋਲ ਜਾਂ ਫਿਰ ਮੇਰਾ ਭਰਾ।
ਮੈਂ ਨਾ ਅਨਮੋਲ ਵੀਰੇ ਨਾਲ ਗੱਲ ਕਰਕੇ ਦੇਖਾਂਗੀ ਉਹ ਕੀ ਕਹਿੰਦੇ ਨੇਗੇ। ਭਾਬੀ, ਤੁਹਾਡੇ ਤੇ ਕੋਈ ਆਂਚ ਨਾ ਨਾ ਆਵੇ, ਇਸ ਕਰਕੇ ਨਾ ਮੈਨੂੰ ਫੈਸਲਾ ਸੋਚ ਸਮਝ ਕੇ ਕਰਨਾ ਪੈਣਾ ਆ।
ਇਹ ਗੱਲਾਂ ਤਾਂ ਤੂੰ ਛੱਡ, ਨਾਲੇ ਇਹਦੇ 'ਚ ਮੇਰੀ ਕੋਈ ਗੱਲ ਹੀ ਨਹੀਂ ਰਹਿ ਗਈ ਜਦੋਂ ਸਾਰੀ ਗੱਲ ਤਾਂ ਤੂੰ ਆਪਦੇ ਸਿਰ ਤੇ ਲੈ ਲਈ ਕਿ ਮੈਂ ਉਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਜਲਦੀ ਸੋਚ ਕੇ ਦੱਸੀ, ਬਾਹਰ ਜਾਣ ਤੇ ਸਾਰਾ ਖਰਚਾ ਅਸੀਂ ਕਰਾਂਗੇ, ਤੇ ਨਾਲੇ ਜਦੋਂ ਤੂੰ ਬਾਹਰ ਹੀ ਚਲੀ ਗਈ ਫਿਰ ਤਾਂ ਸਾਰੇ ਆਪੇ ਸ਼ਾਂਤ ਹੋ ਜਾਣਗੇ, ਉਹਦੀ ਫਿਕਰ ਤੂੰ ਜਮਾ ਨਾ ਕਰ।
ਭਾਬੀ, ਮੈਂ ਤੁਹਾਨੂੰ ਸੋਚ ਕੇ ਪੱਕਾ ਦੱਸ ਦਾਂਗੀ, ਤੁਸੀਂ ਮੈਨੂੰ ਇੱਕ ਵਾਰੀ ਅਨਮੋਲ ਵੀਰੇ ਨਾਲ ਸਲਾਹ ਕਰ ਲੈਣ ਦਿਓ।
ਠੀਕ ਹੈ, ਕਰ ਲਾ ਗੱਲ ਉਹਦੇ ਨਾਲ ਵੀ, ਪਰ ਇੱਕ ਗੱਲ ਯਾਦ ਰੱਖੀ, ਜੇ ਤੈਨੂੰ ਮੇਰੀ ਆਹ ਸਲਾਹ ਪਸੰਦ ਨਾ ਆਈ ਨਾ ਤਾਂ ਮੁੜ ਕੇ ਮੈਂ ਤੇਰੀ ਕਦੇ ਸਾਈਡ ਨਹੀਂ ਲੈਣੀ। ਹੁਣ ਫੈਸਲਾ ਤੇਰੇ ਹੱਥ 'ਚ ਹੈ, ਤੂੰ ਕੀ ਕਰਨਾ।
ਹਾਏ ਓਏ ਰੱਬਾ, ਇਹ ਤੋਂ ਚੰਗਾ ਤਾਂ ਤੂੰ ਮੈਨੂੰ ਜ਼ਹਿਰ ਹੀ ਦੇ ਦੇ। ਘੱਟੋ ਘੱਟ ਮਰ ਕੇ ਮੈਂ ਇਸ ਦੁਨੀਆ ਤੋਂ ਆਪਣਾ ਖਹਿੜਾ ਤਾਂ ਛੁਡਵਾ ਲੂੰਗੀ। ਜਿਹਦਾ ਜੀ ਕਰਦਾ ਆ ਕੋਈ ਕਿੱਧਰ ਖਿੱਚਦਾ ਆ ਤੇ ਕੋਈ ਕਿੱਧਰ ਖਿੱਚਦਾ ਆ, ਜਿੱਦਾਂ ਮੈਂ ਕੋਈ ਰਬੜ ਦੀ ਗੁੱਡੀ ਹੁੰਨੀ ਆ। ਵੈਸੇ ਕੁੜੀਆਂ ਹੁੰਦੀਆਂ ਤਾਂ ਰਬੜ ਦੀ ਗੁੱਡੀਆਂ ਹੀ ਨੇ, ਜਿਹਦਾ ਜੀ ਕਰਦਾ ਆ ਜਿਵੇਂ ਮਰਜ਼ੀ ਮਰੋੜ ਕੇ ਸੁੱਟ ਦਿੰਦਾ ਆ। ਕੋਈ ਕਿਉਂ ਨਹੀਂ ਸੋਚਦਾ, ਕੋਈ ਕਿਉਂ ਨਹੀਂ ਸੋਚਦਾ ਵੀ ਸਾਡੇ ਵੀ ਕੋਈ ਖਾਬ ਨੇ, ਕੋਈ ਸੁਪਨੇ ਨੇ।